ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਬਾਬਾ ਅਟੱਲ ਰਾਏ ਸਾਹਿਬ ਜੀ, ਸ੍ਰੀ ਅੰਮ੍ਰਿਤਸਰ ਸਾਹਿਬ, ਤੇ ਹੁਣ ਦਰਸ਼ਨ ਕਰਵਾਉਂਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ, ਤੇ ਨਾਲ ਦੀ ਨਾਲ ਹੀ ਆਪਾਂ ਸਿੰਘ ਸਾਹਿਬ ਜੀ ਤੋਂ ਇਤਿਹਾਸ ਬਾਰੇ ਵੀ ਜਾਣਕਾਰੀ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਇਹ ਸਥਾਨ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਸਾਹਿਬਜ਼ਾਦੇ ਬਾਬਾ ਅਟੱਲ ਰਾਏ ਜੀ ਦਾ ਸੀ, ਜਿਨ੍ਹਾਂ ਦੀ ਉਮਰ ਚਾਹੇ ਛੋਟੀ ਸੀ, ਪਰ ਜੋ ਉਹਨਾਂ ਦੇ ਕਰਾਮਾਤਾਂ ਸਨ ਜਾਂ ਸਤਿਗੁਰਾਂ ਦੀ ਉਹਨਾਂ ਉੱਤੇ ਦਇਆ ਬਹੁਤ ਜ਼ਿਆਦਾ ਸੀ।
ਹਾਂਜੀ ਹਾਂਜੀ।
ਇਹ ਸਾਰਾ ਹੀ ਪਰਿਵਾਰ ਛੇਵੇਂ ਪਾਤਸ਼ਾਹ ਜੀ ਦਾ ਗੁਰੂ ਕੇ ਮਹਿਲ, ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੇ ਪਿਛਲੇ ਪਾਸੇ ਅਸਥਾਨ, ਉੱਥੇ ਰਹਿੰਦਾ ਸੀ।
ਹਾਂਜੀ।
ਤੇ ਇਹ ਛੋਟੇ ਹੁੰਦੇ ਖਿੱਦੋ ਖੁੰਡੀ ਖੇਡਣ ਦੇ ਬੜੇ ਸ਼ੌਕੀਨ ਸਨ, ਬੜੇ ਹਾਣੀਆਂ ਦੇ ਨਾਲ ਖੇਡਦੇ ਸਨ।
ਹਾਂਜੀ।
ਉਹਨਾਂ ਦੇ ਵਿੱਚੋਂ ਇਹਨਾਂ ਦੇ ਪਿਆਰੇ ਮਿੱਤਰ ਸਨ ਜਿਨ੍ਹਾਂ ਦਾ ਨਾਂ ਸੀ ਮੋਹਨ।
ਹਾਂਜੀ।
ਉਹਨਾਂ ਨੂੰ ਮੋਹਨ ਜੀ ਕਰਕੇ ਪੁਕਾਰਿਆ ਜਾਂਦਾ ਸੀ।
ਹਾਂਜੀ।
ਤੇ ਬਚਪਨ ਦੇ ਵਿੱਚ ਹੀ ਇਹ ਬੜੀ ਕਰਾਮਾਤ ਦੇ ਧਨੀ ਸਨ, ਬੜੀ ਕਿਰਪਾ ਸੀ ਇਹਨਾਂ ਦੇ ਉੱਪਰ।
ਹਾਂਜੀ।
ਜਿਹੜੀ ਵੀ ਸੰਗਤ ਇਹਨਾਂ ਦੇ ਕੋਲ ਆਉਂਦੀ, ਕੋਈ ਭਾਵਨਾ ਹੁੰਦੀ, ਇਹਨਾਂ ਨੇ ਪੂਰੀ ਕਰ ਦੇਣੀ।
ਹਾਂਜੀ।
ਸਤਿਗੁਰਾਂ ਨੇ ਕਈ ਵਾਰ ਪ੍ਰੇਮ ਦੇ ਨਾਲ ਆਖਿਆ ਵੀ ਕਿ ਕਰਾਮਾਤ ਨੂੰ ਪ੍ਰਗਟ ਨਹੀਂ ਕਰਨਾ, ਜੋ ਵੀ ਹੈ ਭਾਣਾ ਸਤਿਗੁਰਾਂ ਦਾ, ਅਕਾਲ ਪੁਰਖ ਦਾ, ਉਹ ਮੰਨਣਾ ਹੈ।
ਹਾਂਜੀ।
ਪਰ ਫਿਰ ਵੀ ਜਿਹੜਾ ਹੈ ਇਹਨਾਂ ਦਾ ਹਿਰਦਾ ਬੜਾ ਵਿਸ਼ਾਲ ਹੋਣ ਕਰਕੇ ਕਿਸੇ ਵੀ ਸੰਗਤ ਨੂੰ ਨਿਰਾਸ਼ ਨਹੀਂ ਸੀ ਜਾਣ ਦਿੰਦੇ ਬਾਬਾ ਅਟੱਲ ਰਾਏ ਜੀ।
ਹਾਂਜੀ।
ਬਾਬਾ ਅਟੱਲ ਰਾਏ ਜੀ ਦੇ ਇੱਕ ਵਾਰਤਾ ਸਾਖੀ ਆਉਂਦੀ ਹੈ ਜੋ ਇਸ ਸਥਾਨ ਦੇ ਨਾਲ ਸੰਬੰਧਿਤ ਹੈ।
ਹਾਂਜੀ।
ਉਹ ਸਾਖੀ ਇਸ ਪ੍ਰਕਾਰ ਹੈ ਕਿ ਜਦੋਂ ਬਾਬਾ ਅਟੱਲ ਰਾਏ ਜੀ ਹਾਣੀਆਂ ਦੇ ਨਾਲ ਆਪਣੇ ਮਿੱਤਰਾਂ ਦੇ ਨਾਲ ਖਿੱਦੋ ਖੁੰਡੀ ਖੇਡਦੇ ਸਨ, ਸ਼ਾਮ ਦੇ ਸਮੇਂ ਖੇਡਦੇ ਹੋਏ ਇਹਨਾਂ ਦੇ ਮਿੱਤਰ ਮੋਹਨ ਦੇ ਸਿਰ ਵਾਰੀ ਆਈ, ਸ਼ਾਮ ਦਾ ਸਮਾਂ ਹੋ ਗਿਆ।
ਹਾਂਜੀ। ਹਾਂਜੀ।
ਤੇ ਸ਼ਾਮ ਦੇ ਸਮੇਂ ਫਿਰ ਇਹਨਾਂ ਨੇ ਵੇਖਿਆ ਕਿ ਹੁਣ ਕੱਲ੍ਹ ਨੂੰ ਵਾਰੀ ਦਿੱਤੀ ਜਾਵੇਗੀ।
ਹਾਂਜੀ।
ਪਰ ਐਸਾ ਕੁਦਰਤ ਦੀ ਖੇਡ ਵਰਤੀ, ਐਸੀ ਜੋ ਲਿਖਤ ਸੀ ਕਿ ਰਾਤ ਦੇ ਸਮੇਂ ਹੀ ਮੋਹਨ ਜੀ ਨੂੰ ਸੱਪ ਲੜ ਗਿਆ। ਉਹ ਸੱਪ ਲੜਨ ਦੇ ਨਾਲ ਸਵੇਰ ਨੂੰ ਅਜੇ ਦਿਨ ਚੜ੍ਹਿਆ, ਉਧਰੋਂ ਖੇਡਣ ਦਾ ਸਮਾਂ ਹੋਇਆ ਬਾਬਾ ਅਟੱਲ ਰਾਏ ਜੀ ਦਾ, ਉਹਨਾਂ ਦੇ ਘਰ ਵੱਲ ਨੂੰ ਜਾ ਰਹੇ ਸਨ। ਪਰਿਵਾਰ ਰੋਂਦਾ, ਸਾਰਾ ਪਰਿਵਾਰ ਰੋ ਰਿਹਾ ਸੀ। ਲਾਗੇ ਦੇ ਜਿੰਨੇ ਵੀ ਲੋਕ, ਇਕੱਲਾ ਇਕੱਲਾ ਪੁੱਤਰ ਹੈ, ਉਹ ਵੀ ਚੜ੍ਹਾਈ ਕਰ ਗਿਆ, ਰੋਂਦੇ ਸਨ। ਬਾਬਾ ਜੀ ਨੇ ਵੇਖਿਆ ਹੈ ਕਿ ਸਾਰੇ ਰੋ ਰਹੇ ਨੇ, ਆਣ ਕੇ ਪੁੱਛਿਆ ਕੀ ਗੱਲ ਹੈ। ਪਰਿਵਾਰ ਨੂੰ ਪਤਾ ਸੀ, ਸਾਰੇ ਅੰਮ੍ਰਿਤਸਰ ਨੂੰ ਪਤਾ ਸੀ, ਹੋਰ ਸੰਗਤਾਂ ਆਉਂਦੀਆਂ ਉਹਨਾਂ ਨੂੰ ਵੀ ਪਤਾ ਸੀ ਕਿ ਬਾਬਾ ਜੀ ਦੇ ਪਾਸ ਬੜੀ ਵੱਡੀ ਕਰਾਮਾਤ ਹੈ।
ਹਾਂਜੀ।
ਉਹਨਾਂ ਨੇ ਬੇਨਤੀ ਕੀਤੀ ਕਿ ਆਪ ਸਤਿਗੁਰਾਂ ਦੇ ਸਾਹਿਬਜ਼ਾਦੇ ਹੋ, ਆਪ ਕਿਰਪਾ ਕਰੋ, ਸਾਡਾ ਪੁੱਤਰ ਇਸ ਜਹਾਨ ਤੋਂ ਚਲਿਆ ਗਿਆ ਹੈ। ਕਿਰਪਾ ਦੇ ਘਰ ਦੇ ਵਿੱਚ ਆ ਕਰਕੇ ਬਾਬਾ ਅਟੱਲ ਰਾਏ ਜੀ ਕਹਿਣ ਲੱਗੇ, ਕਹਿੰਦੇ ਕਿ ਉਹ ਵਾਰੀ ਦਿੱਤੀ ਤੋਂ ਬਿਨਾਂ ਨਹੀਂ ਜਾ ਸਕਦੇ, ਉਹਨਾਂ ਨੂੰ ਵਾਰੀ ਦੇਣੀ ਪਊਗੀ।
ਹਾਂਜੀ। ਹਾਂਜੀ।
ਇੱਦਾਂ ਕਹਿ ਕਰਕੇ ਜਿਹੜੀ ਉਹਨਾਂ ਦੇ ਹੱਥ ਦੇ ਵਿੱਚ ਖੇਡਣ ਵਾਸਤੇ ਖੁੰਡੀ ਸੀ, ਉਹ ਪੱਕੀ ਰੱਖਿਆ ਕਰਦੇ ਸਨ।
ਹਾਂਜੀ।
ਉਹ ਖੁੰਡੀ ਦੇ ਨਾਲ ਜਦੋਂ ਧੌਣ ਦੇ ਉੱਤੇ ਖੁੰਡੀ ਛੁਹਾਈ, ਉਹਨਾਂ ਦੇ ਗਲੇ ਨੂੰ ਲਾਈ ਤੇ ਆਖਿਆ ਕਿ ਭਾਈ ਮੋਹਨ, ਉੱਠ- ਉੱਠਣਾ ਕਰ, ਤੂੰ ਵਾਰੀ ਦੇ ਆਪਣੀ।
ਹਾਂਜੀ। ਹਾਂਜੀ।
ਜਦੋਂ ਇੱਦਾਂ ਆਵਾਜ਼ ਦਿੱਤੀ ਤੇ ਭਾਈ ਮੋਹਨ ਜੀ ਉੱਠ ਕੇ ਬੈਠ ਗਏ।
ਹਾਂਜੀ।
ਸਾਰੀ ਸੰਗਤ ਨੇ ਬੜਾ ਜਸ ਗਾਇਆ।
ਹਾਂਜੀ।
ਜਿੱਥੇ ਸਾਰੇ ਰੋਂਦੇ ਸਨ, ਉਹ ਪ੍ਰਸੰਨ ਹੋਣ ਲੱਗ ਪਏ, ਖੁਸ਼ ਹੋਏ, ਸਾਰਿਆਂ ਨੇ ਜੈ ਜੈਕਾਰ ਕੀਤੀ। ਫਿਰ ਸਤਿਗੁਰੂ ਅਕਾਲ ਤਖਤ ਸਾਹਿਬ ਉੱਪਰ ਸੁਭਾਏਮਾਨ ਸਨ ਛੇਵੇਂ ਪਾਤਸ਼ਾਹ।
ਹਾਂਜੀ।
ਉਹਨਾਂ ਨੇ ਫਿਰ ਉਹਨਾਂ ਨੂੰ ਪਤਾ ਲੱਗਾ, ਸੰਗਤਾਂ ਨੇ ਦੱਸਿਆ ਆਪ ਜੀ ਨੇ ਸਾਹਿਬਜ਼ਾਦੇ ਨੇ ਬੜੀ ਵੱਡੀ ਕਰਾਮਾਤ ਕੀਤੀ, ਮਰੇ ਹੋਏ ਮੋਹਨ ਨੂੰ ਜਿੰਦਾ ਕਰ ਦਿੱਤਾ ਜਿਹਨੂੰ ਸੱਪ ਲੜ ਗਿਆ ਸੀ।
ਹਾਂਜੀ। ਹਾਂਜੀ।
ਫਿਰ ਛੇਵੇਂ ਪਾਤਸ਼ਾਹ ਜੀ ਦੇ ਪਾਸ ਜਦੋਂ ਬਾਬਾ ਅਟੱਲ ਰਾਏ ਜੀ ਗਏ, ਥੋੜ੍ਹਾ ਕੁ ਬੀਰ ਰਸ ਦੇ ਵਿੱਚ ਤਾੜਦਿਆਂ ਹੋਇਆਂ ਵੀ ਆਖਿਆ ਕਿ ਇਹ ਕਰਮ ਨਹੀਂ ਸੀ ਕਰਨਾ, ਕਿਉਂਕਿ ਜੋ ਉਸ ਦੀ ਲਿਖਤ ਪਈ ਹੈ ਉਹਦੇ ਵਿੱਚ ਅਸੀਂ ਦਖਲਅੰਦਾਜ਼ੀ ਨਹੀਂ ਕਰ ਸਕਦੇ, ਕਿਉਂਕਿ ਅਸੀਂ ਸ਼ਰੀਕ ਨਹੀਂ ਬਣਨਾ ਅਕਾਲ ਪੁਰਖ ਦੇ, ਅਸੀਂ ਤੇ ਉਹਦੇ ਹੁਕਮ ਦੇ ਵਿੱਚ ਰਹਿਣਾ ਸਿਖਾਉਣਾ ਹੈ, ਅਸੀਂ ਤੇ ਸੰਗਤਾਂ ਨੂੰ ਸਿਖਾਉਣਾ ਹੈ ਉਹਦੇ ਹੁਕਮ ਦੇ ਵਿੱਚ ਕਿੱਦਾਂ ਰਹਿਣਾ ਹੈ।
ਬਿਲਕੁਲ। ਹਾਂਜੀ।
ਪਰ ਹੁਣ ਜੋ ਤੁਸੀਂ ਇਹ ਕਾਰਜ ਕੀਤਾ ਹੈ, ਇਹ ਕਾਰਜ ਦੇ ਵਾਸਤੇ ਹੁਣ ਜਾਂ ਫਿਰ ਤੁਹਾਨੂੰ ਇੱਥੋਂ ਜਾਣਾ ਪਵੇਗਾ ਜਾਂ ਸਾਨੂੰ ਇਹ ਜਿਹੜੀ ਦੇਹੀ ਹੈ ਤਿਆਗਣੀ ਪਵੇਗੀ।
ਹਾਂਜੀ।
ਬਾਬਾ ਅਟੱਲ ਰਾਏ ਜੀ ਨੇ ਦੋਵੇਂ ਹੱਥ ਜੋੜੇ, ਫਿਰ ਆਖਿਆ ਕਿ ਨਹੀਂ ਸਤਿਗੁਰੂ ਜੀ, ਆਪ ਜੀ ਦੇ ਸਿਰ ਉੱਪਰ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਨੇ, ਪੰਥ ਬਹੁਤ ਵੱਡਾ ਆਪ ਜੀ ਦੇ ਆਸਰੇ ਚੱਲਦਾ ਹੈ, ਬੜੇ ਵੱਡੇ ਕਾਰਜ ਆਪ ਜੀ ਨੇ ਕਰਨੇ ਹੈ, ਆਪ ਮੈਨੂੰ ਆਗਿਆ ਬਖਸ਼ੋ।
ਹਾਂਜੀ। ਹਾਂਜੀ।
ਫਿਰ ਅਕਾਲ ਤਖਤ ਸਾਹਿਬ ਤੋਂ ਚੱਲ ਕਰਕੇ ਬਾਬਾ ਅਟੱਲ ਰਾਏ ਜੀ ਇਸ ਸਥਾਨ ਉੱਪਰ ਆਏ। ਇੱਥੇ ਆ ਕਰਕੇ ਆਪਣਾ ਸਰੀਰ ਸ਼ਾਂਤ ਕੀਤਾ, ਆਪ ਦੇਹੀ ਨੂੰ ਤਿਆਗਿਆ।
ਸਹੀ ਹੈ। ਹਾਂਜੀ।
ਜਦੋਂ ਦੇਹੀ ਨੂੰ ਤਿਆਗਿਆ, ਪਤਾ ਲੱਗਾ ਸਤਿਗੁਰਾਂ ਨੇ ਬੜੀ ਸੋਭਾ ਕੀਤੀ ਕਿ ਦੂਸਰੇ ਦੇ ਪਰਉਪਕਾਰ ਵਾਸਤੇ, ਦੂਸਰੇ ਦੇ ਵਾਸਤੇ ਆਪਣਾ ਆਪ ਵਾਰ ਦਿੱਤਾ। ਉਹ ਬਾਬਾ ਅਟੱਲ ਰਾਏ ਜੀ ਦਾ ਸਥਾਨ। ਸਤਿਗੁਰਾਂ ਨੇ ਫਿਰ ਪੰਜ ਵਰ ਵੀ ਬਖਸ਼ੇ ਕਿ ਸਾਰੇ ਨਗਰ ਦੇ ਨਾਲੋਂ ਤੁਹਾਡਾ ਦਰ ਸਭ ਤੋਂ ਉੱਚਾ ਹੋਵੇਗਾ, ਇੱਥੇ ਹਰ ਸਮੇਂ ਪ੍ਰਸ਼ਾਦਾ ਛਕਣ ਨੂੰ ਮਿਲੇਗਾ।
ਹਾਂਜੀ।
ਇੱਥੇ ਕਹਾਵਤ ਵੀ ਹੈ, ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ, ਇਹ ਕਹਾਵਤ ਵੀ ਇੱਥੇ ਵਰਤੀ ਜਾਂਦੀ ਹੈ, ਮਸ਼ਹੂਰ ਹੈ।
ਹਾਂਜੀ।
ਹੋਰ ਵੀ ਇੱਥੇ ਵਰ ਬਖਸ਼ੇ ਸਤਿਗੁਰਾਂ ਨੇ, ਆਖਿਆ ਕਿ ਇਹ ਸ਼ਹਿਰ ਦੇ ਤੁਸੀਂ ਮੁਖੀ ਹੋ। ਇਹ ਤੀਸਰਾ ਵਰ ਵੀ ਸੀ ਉਹਨਾਂ ਦਾ। ਕੋਈ ਵੀ ਸੰਗਤ ਦੀ ਅਰਦਾਸ ਬੇਨਤੀ ਉਹਨੂੰ ਲੱਗਦਾ ਹੈ ਕਿ ਪੂਰੀ ਹੁੰਦੀ ਨਹੀਂ ਪਈ ਹੈ, ਉਹ ਆ ਕਰਕੇ ਇਸ ਸਥਾਨ ਉੱਪਰ ਅਰਦਾਸ ਬੇਨਤੀ ਕਰੇ, ਉਹਦੀ ਅਰਦਾਸ ਪੂਰੀ ਹੁੰਦੀ ਹੈ।
ਹਾਂਜੀ।
ਫਿਰ ਸਤਿਗੁਰਾਂ ਨੇ ਆਖਿਆ ਜਿੱਥੇ ਸਾਰੇ ਹੀ ਅਸਥਾਨ ਨੇ, ਜਿਨ੍ਹਾਂ ਵਿੱਚੋਂ ਸ਼੍ਰੋਮਣੀ ਆਪਾਂ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਜਾਂ ਅਕਾਲ ਤਖਤ ਸਾਹਿਬ ਜੀ ਨੂੰ ਮੰਨਦੇ ਹਾਂ, ਉਹਨਾਂ ਦੇ ਵਿੱਚੋਂ ਸ਼੍ਰੋਮਣੀ ਸਥਾਨਾਂ ਦੇ ਵਿੱਚੋਂ ਇੱਕ ਸਥਾਨ ਇਹ ਵੀ ਮੰਨਿਆ ਜਾਵੇਗਾ।
ਹਾਂਜੀ। ਹਾਂਜੀ।
ਇਸ ਪ੍ਰਕਾਰ ਪੰਜ ਵਰ ਜਿਹੜੇ ਨੇ ਸਤਿਗੁਰਾਂ ਨੇ ਬਖਸ਼ੇ ਸਨ ਉਹਨਾਂ ਨੂੰ। ਬਾਬਾ ਅਟੱਲ ਰਾਏ ਜੀ ਨੂੰ ਪੂਰਨ ਬ੍ਰਹਮ ਗਿਆਨੀ ਕਰਕੇ ਜਾਣਿਆ ਜਾਂਦਾ ਹੈ। ਅੱਜ ਵੀ ਇੱਥੇ ਸੰਗਤਾਂ ਆਣ ਕੇ ਦਰਸ਼ਨ ਕਰਦੀਆਂ ਹਨ। ਬੜਾ ਮਹਾਨ ਸਥਾਨ ਹੈ। ਸੋ ਇਹ ਇਤਿਹਾਸ ਹੈ ਇਸ ਸਥਾਨ ਦਾ। ਸਤਿਗੁਰਾਂ ਦੇ ਸਾਹਿਬਜ਼ਾਦੇ ਸਨ, ਉਹਨਾਂ ਦੀ ਸੋਭਾ ਅੱਜ ਵੀ ਗਾਈ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਬਾਬਾ ਅਟੱਲ ਰਾਏ ਸਾਹਿਬ ਜੀ ਦਾ ਇਤਿਹਾਸ ਸਰਵਣ ਕਰਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।